ਹੈਲੋ ਦੋਸਤੋ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਤੁਹਾਡੇ ਆਪਣੇ ਚੈਨਲ Sukhija Tuition ਦੇ ਵਿੱਚ। ਤਾਂ ਇੱਕ ਇੰਪੋਰਟੈਂਟ ਪਬਲਿਕ ਨੋਟਿਸ ਆਇਆ ਜੀ ਸਾਰੇ ਸਟੂਡੈਂਟਸ ਦੇ ਲਈ, ਬਹੁਤ ਇੰਪੋਰਟੈਂਟ ਪਬਲਿਕ ਨੋਟਿਸ ਹੈ। ਪੂਰਾ ਮੈਂ ਦੱਸ ਦਿੰਦਾ PSTET ਦੇ ਰਿਗਾਰਡਿੰਗ ਔਰ ਬਹੁਤ ਇੰਪੋਰਟੈਂਟ ਹੈ। ਦੇਖੋ, ਰਾਜ ਵਿੱਦਿਅਕ ਖੋਜ ਅਤੇ ਸਿਖਲਾਈ ਪ੍ਰੀਸ਼ਦ ਪੰਜਾਬ, ਔਰ ਜਿਹੜੀ ਆਪਾਂ ਪੂਰਾ ਪੜ੍ਹਦੇ ਹਾਂ ਜਿਹੜਾ ਪਬਲਿਕ ਨੋਟਿਸ ਆਇਆ, ਦੇਖੋ ਕੀ ਲਿਖਿਆ ਹੋਇਆ ਹੈ ਕਿ State Council of Education Research and Training SCERT Punjab ਵੱਲੋਂ PSTET ਦੀ ਅਗਲੀ ਪ੍ਰੀਖਿਆ 15/3/2026, ਮਤਲਬ 15 ਮਾਰਚ, 15 ਮਾਰਚ ਨੂੰ ਕੰਡਕਟ ਕਰਵਾਈ ਜਾ ਰਹੀ ਹੈ। ਪ੍ਰੀਖਿਆ ਸੰਬੰਧੀ ਹੋਰ ਦਿਸ਼ਾ ਨਿਰਦੇਸ਼ਾਂ ਲਈ ਬਿਨੈ ਪੱਤਰ ਦੀ ਸ਼ੁਰੂਆਤੀ ਅਤੇ ਅੰਤਿਮ ਮਿਤੀ, ਫੀਸਾਂ, ਯੋਗਤਾ, ਸ਼ਰਤਾਂ ਸੰਬੰਧੀ ਵੇਰਵੇ ਜਿਹੜੀ ਆ ਵੈਬਸਾਈਟ ਦਿੱਤੀ ਹੈ ਤੇ ਚੈੱਕ ਕਰ ਸਕਦੇ ਹਨ। ਪ੍ਰੀਖਿਆ ਦੀ ਮਿਤੀ ਅਤੇ ਸ਼ਡਿਊਲ ਵਿੱਚ ਕਿਸੇ ਤਰ੍ਹਾਂ ਦੀ ਤਬਦੀਲੀ ਸੰਬੰਧੀ ਵੀ ਵਿਭਾਗ ਦੀ ਵੈਬਸਾਈਟ ਤੇ ਹੀ ਸੂਚਿਤ ਕੀਤਾ ਜਾਵੇਗਾ। ਇੰਪੋਰਟੈਂਟ ਨਿਊਜ਼ ਹੈ, ਜਿਹੜੇ ਸਟੂਡੈਂਟਸ ਨੇ PSTET ਦੇਣਾ ਹੈ ਜੀ, PSTET ਦੀ ਜਿਹੜੀ ਡੇਟ ਹੈ ਉਹ ਅਨਾਉਂਸ ਕਰ ਦਿੱਤੀ ਗਈ ਹੈ। ਔਰ ਇਹਦੇ ਨਾਲ ਹੀ ਤੁਸੀਂ ਪੁੱਛੋਗੇ ਸਰ ਕਲਾਸਿਸ, ਤਾਂ ਕਲਾਸਿਸ ਵੀ Sukhija Tuition ਦੇ ਉੱਪਰ ਸਟਾਰਟ ਹੋ ਜਾਣੀਆਂ ਜਲਦੀ ਹੀ, ਠੀਕ ਹੈ। ਸਾਰੀਆਂ ਕਲਾਸਿਸ ਕਰਾਵਾਂਗੇ ਤੁਹਾਨੂੰ Sukhija Tuition ਦੇ ਉੱਪਰ, ਔਰ ਇਹ ਫ੍ਰੀ ਕਲਾਸਿਸ ਜਿਹੜੀਆਂ YouTube ਦੇ ਉੱਪਰ ਹੋਣਗੀਆਂ, ਇਹ ਬਿਲਕੁਲ ਫ੍ਰੀ ਕਲਾਸਿਸ ਹੋਣਗੀਆਂ, ਇਹਦਾ ਕੋਈ ਚਾਰਜੇਸ ਨਹੀਂ ਹੋਊਗਾ। ਅਗਰ ਕੋਈ ਪੇਡ ਸੀਰੀਜ਼ ਜਾਂ ਕੋਈ ਪੇਡ ਟੈਸਟ ਸੀਰੀਜ਼ ਜਾਂ ਕੁਝ ਵੀ ਚਲਾਇਆ ਜਾਂਦਾ ਤਾਂ ਕਲਾਸਿਸ ਦੇ ਵਿੱਚ ਹੀ ਤੁਹਾਨੂੰ ਇਨਫੋਰਮ ਕਰ ਦਿੱਤਾ ਜਾਊਗਾ। ਵੱਧ ਤੋਂ ਵੱਧ ਸਾਰੇ ਸਟੂਡੈਂਟਸ ਨੂੰ ਤੁਸੀਂ ਇਹ ਵੀਡੀਓ ਹੈ ਜਿਹੜੀ ਸੈਂਡ ਕਰਨੀ ਹੈ ਤਾਂ ਕਿ ਸਭ ਨੂੰ ਪਤਾ ਲੱਗ ਸਕੇ ਕਿ PSTET ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਆ ਚੁੱਕੀ ਹੈ। 15 ਮਾਰਚ 2026 ਨੂੰ ਕੰਡਕਟ ਕਰਵਾਈ ਜਾ ਰਹੀ ਹੈ PSTET ਦੀ ਪ੍ਰੀਖਿਆ। ਔਰ ਇਹ ਇੰਪੋਰਟੈਂਟ ਜਾਣਕਾਰੀ ਹੈ ਜਿਹੜੀ ਬਹੁਤ ਸਟੂਡੈਂਟਸ ਵੇਟ ਕਰ ਰਹੇ ਸੀ, ਸਰ ਕਦੋਂ ਆਏਗਾ PSTET, ਕਦੋਂ ਆਏਗਾ, ਤਾਂ ਤੁਹਾਡੇ ਸਾਹਮਣੇ ਹੈ ਜੀ। ਤਾਂ ਬਹੁਤ ਬਹੁਤ thank you ਜੀ ਸਾਰਿਆਂ ਦਾ, ਬਹੁਤ ਬਹੁਤ ਸ਼ੁਕਰੀਆ।